ਤੜਕਸਾਰ ਵਾਪਰੇ ਦਰਦਨਾਕ ਹਾਦਸੇ ਦੀਆਂ ਤਸਵੀਰਾਂ Hoshiarpur ਚਿੰਤਪੁਰਨੀ ਮਾਰਗ ਤੇ ਪੈਂਦੇ ਮੰਗੂਵਾਲ ਨਾਕੇ ਨਜ਼ਦੀਕ ਦੀਆਂ ਹਨ, ਜਿੱਥੇ ਇੱਕ ਐਂਬੂਲੈਂਸ ਬੇਕਾਬੂ ਹੋ ਡੂੰਘੀ ਖੱਡ ਵਿੱਚ ਡਿੱਗ ਜਾਣ ਕਾਰਨ ਐਂਬੂਲੈਂਸ ਵਿੱਚ ਸਵਾਰ ਤਿੰਨ ਦੀ ਜਾਨ ਚਲੀ ਗਈ, ਜਦਕਿ ਦੋ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁੱਜੇ ਏਐਸਆਈ ਕਮਲਜੀਤ ਹੋਰਾਂ ਅਨੁਸਾਰ ਤੜਕਸਾਰ ਇੱਕ ਐਂਬੂਲੈਂਸ ਹਮੀਰਪੁਰ ਤੋਂ ਮਰੀਜ਼ ਨੂੰ ਇਲਾਜ ਲਈ ਲੈ ਕੇ ਜਲੰਧਰ ਆ ਰਹੀ ਸੀ ਕਿ ਮੰਗੂਵਾਲ ਨਜ਼ਦੀਕ ਪੁੱਜਣ ਤੇ ਮੀਂਹ ਪੈਣ ਕਾਰਨ ਸੜਕ ਧੱਸੀ ਹੋਣ ਕਰਕੇ ਐਂਬੂਲੈਂਸ ਬੇਕਾਬੂ ਹੋ ਕੇ ਡੂੰਘੀ ਖੱਡ ਵਿੱਚ ਜਾ ਡਿੱਗੀ, ਜਿਸ ਕਾਰਨ ਐਂਬੂਲੈਂਸ ਵਿੱਚ ਸਵਾਰ ਮਰੀਜ਼ ਅਤੇ ਡਰਾਈਵਰ ਸਮੇਤ ਕੁੱਲ ਪੰਜ ਜਣਿਆਂ ਵਿੱਚੋਂ ਤਿੰਨ ਦੀ ਜਾਨ ਚਲੀ ਗਈ ਅਤੇ ਦੋ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ। ਮੌਕੇ ਤੇ ਪੁੱਜੀ ਪੁਲਿਸ ਵੱਲੋਂ ਜਾਇਜ਼ਾ ਲੈਣ ਉਪਰੰਤ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਾਢੇ ਤਿੰਨ ਚਾਰ ਵਜੇ ਤਕਰੀਬਨ ਇੱਥੋਂ ਗੱਡੀ ਉੱਤੋਂ ਕਾਂਗੜੇ ਵੱਲੋਂ ਆਈ ਹਿਮਾਚਲ ਤੋਂ, ਐਂਬੂਲੈਂਸ ਸੀਗੀ, ਪੰਜ ਬੰਦੇ ਸੀ ਵਿੱਚ।
ਜੀ।
ਉਹ ਉਹ ਖੱਡ ਇੱਥੇ ਨਾਲੇ ਖੱਡ ਜਿਹੀ ਆ ਨਾਲੇ ਪੈਂਦੀ ਨਾਕੇ ਨਾਲ, ਉਹਦੇ ਥੱਲੇ ਡਿੱਗ ਪਈ ਬੈਰੀਗੇਟ ਵੀ ਲਾਏ ਵਾ ਅਸੀਂ ਤਕਰੀਬਨ ਨਾਲ ਸਾਰੇ ਸਾਰੇ ਲਾਤੇ ਵਾ ਬੈਰੀਗੇਟ, ਫਿਰ ਵੀ ਪਤਾ ਨਹੀਂ ਡਰਾਈਵਰ ਦੀ ਜਾਂ ਨੀਂਦ ਆ ਗਈ ਜਾਂ ਪਤਾ ਨਹੀਂ ਕੰਟਰੋਲ ਦੀ ਗੱਡੀ ਹੋਈ, ਥੱਲੇ ਸਿੱਧੀ ਜਾ ਵੜੀ ਥੱਲੇ ਖੱਡ।
ਜੀ। ਜੀ। ਟੋਟਲ ਕਿੰਨੀਆਂ ਮੌਤਾਂ ਹੋਈਆਂ?
ਤਿੰਨ ਬੰਦੇ ਮਰ ਗਏ ਜੀ ਤੇ ਇੱਕ ਲੇਡੀਜ਼ ਦਾ ਬੰਦਾ ਉਹ ਜ਼ਖਮੀ ਹੋ ਗਿਆ, ਉਹਨਾਂ ਨੂੰ ਸਿਵਲ ਹਸਪਤਾਲ ਭੇਜਤਾ।
ਜੀ।
ਪੰਜ ਬੰਦੇ ਸੀ। ਇਹ ਨਹੀਂ ਹੁਣ ਪਤਾ ਸੀ ਉਹ ਡਰਾਈਵਰ ਸੀ ਕੌਣ ਸੀ, ਜਿੱਦਾਂ ਦੋ ਬੰਦੇ ਮਤਲਬ ਜ਼ਖਮੀ ਹੋਏ, ਲੇਡੀਜ਼ ਦਾ ਬੰਦਾ ਉਹ ਸਿਵਲ ਹਸਪਤਾਲ ਭੇਜ ਦਿੱਤੇ।
ਜੀ।